ਨਾਮੇ ਗੁਰ ਨੂੰ ਬੰਦਨਾ ਕਰਦੇ ਸਦਾ ਕਵੀਸ਼ਰ ਨੇ, ਆ ਗਏ ਜਗਤ ਚ ਜ਼ਾਹਰ ਵਰਤੇ ਜੋ ਜਗਦੀਸ਼ਰ ਨੇ। ਆ ਗਏ ਜਗਤ ਚ ਜ਼ਾਹਰ ਵਰਤੇ ਜੋ ਜਗਦੀਸ਼ਰ ਨੇ।
ਬਲੀ ਬਹਾਦਰ ਮਰਦ ਅਗੰਮੜਾ ਜੋ ਏ ਜਣ ਗਏ ਜੀ। ਸ਼੍ਰੀ ਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਸ਼੍ਰੀ ਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ।
ਆਓ ਨਾਵੇਂ ਗੁਰ ਨੂੰ ਬੰਦਨਾ ਕਰਦੇ ਸਦਾ ਕਵੀਸ਼ਰ ਨੇ, ਆ ਗਏ ਜਗਤ ਚ ਜ਼ਾਹਰ ਵਰਤੇ ਜੋ ਜਗਦੀਸ਼ਰ ਨੇ। ਆ ਗਏ ਜਗਤ ਚ ਜ਼ਾਹਰ ਵਰਤੇ ਜੋ ਜਗਦੀਸ਼ਰ ਨੇ।
ਬਲੀ ਬਹਾਦਰ ਮਰਦ ਅਗੰਮੜਾ ਜੋ ਏ ਜਣ ਗਏ ਜੀ। ਸ਼੍ਰੀ ਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਸ਼੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਜੀ।
ਓ ਜ਼ਾਲਮ ਬਣ ਕੇ ਜਦੋਂ ਔਰੰਗਾ, ਜ਼ਾਲਮ ਬਣ ਕੇ ਜਦੋਂ ਔਰੰਗਾ ਜ਼ੁਲਮ ਕਮਾ ਰਿਹਾ ਸੀ, ਹਿੰਦੂਆਂ ਗਲੋਂ ਜਨੇਊ ਜੋਰਾ ਜਬਰੀ ਲਾ ਰਿਹਾ ਸੀ। ਹਿੰਦੂਆਂ ਗਲੋਂ ਜਨੇਊ ਜੋਰਾ ਜਬਰੀ ਲਾ ਰਿਹਾ ਸੀ।
ਓ ਇੱਕ ਇੱਕ ਦਿਨ ਵਿੱਚ ਗਲੋਂ ਜਨੇਊ ਸਵਾ ਮਣ ਲੈ ਗਏ ਜੀ। ਸ਼੍ਰੀ ਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਸ਼੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਜੀ।
ਦੁਖੀ ਕਸ਼ਮੀਰੀ ਪੰਡਤਾਂ ਆ ਕੇ ਅਰਜ ਗੁਜ਼ਾਰੀਏ, ਕਰਨੇ ਲਈ ਕੁਰਬਾਨੀ ਗੁਰਾਂ ਨੇ ਕਰੀ ਤਿਆਰੀ ਏ। ਕਰਨੇ ਲਈ ਕੁਰਬਾਨੀ ਗੁਰਾਂ ਨੇ ਕਰੀ ਤਿਆਰੀ ਏ।
ਉਹ ਸਿੱਖਾਂ ਦੇ ਗੁਰੂ ਦਸਵੇਂ ਕਲਗੀਧਰ ਨੂੰ ਕਰ ਗਏ ਜੀ। ਸ਼੍ਰੀ ਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਸ਼੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਜੀ।
ਹੋ ਕਹਿਆ ਕਹੇ ਔਰੰਗੇ ਨੂੰ ਸਾਡਾ ਗੁਰ ਆਵੇਗਾ, ਬਦਲਾਂਗੇ ਫਿਰ ਧਰਮ ਜੇ ਤੇਥੋਂ ਜਿੱਤਿਆ ਜਾਵੇਗਾ। ਬਦਲਾਂਗੇ ਫਿਰ ਧਰਮ ਤੇਥੋਂ ਜੇ ਜਿੱਤਿਆ ਜਾਵੇਗਾ।
ਇਹੀ ਸ਼ਰਤ ਪਾਤਸ਼ਾਹ ਤਾਈਂ ਪੰਡਤ ਪੜ ਗਏ ਜੀ।
ਸ਼੍ਰੀ ਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਸ਼੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਜੀ।
ਓ ਸਤੀ ਦਾਸ ਜੀ, ਮਤੀ ਦਾਸ ਜੀ, ਸਤੀ ਦਾਸ ਜੀ, ਮਤੀ ਦਾਸ ਜੀ, ਭਾਈ ਦਿਆਲੇ ਨੇ ਪਾਏ ਅਨੰਦਪੁਰ ਸਾਹਿਬ ਤੋਂ ਨਾਲ ਗੁਰਾਂ ਦੇ ਚਾਲੇ ਨੇ। ਪਾਏ ਅਨੰਦਪੁਰ ਸਾਹਿਬ ਤੋਂ ਨਾਲ ਗੁਰਾਂ ਦੇ ਚਾਲੇ ਨੇ।
ਸੱਚਖੰਡ ਅੰਦਰ ਸਿੱਖੀ ਸਿਦਕ ਭਰੋਸੇ ਸਣ ਗਏ ਜੀ। ਸ਼੍ਰੀ ਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਸ਼੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਜੀ।
ਆਓ ਲਾਇਆ ਜੋਰ ਬਥੇਰਾ, ਲਾਇਆ ਜੋਰ ਬਥੇਰਾ, ਜਿੱਤੇ ਨਾ ਮਰੀਦ ਗਏ। ਸਖਤ ਸਜ਼ਾਵਾਂ ਦੇ ਕੇ ਅੰਤ ਕਰ ਸ਼ਹੀਦ ਗਏ। ਸਖਤ ਸਜ਼ਾਵਾਂ ਦੇ ਕੇ ਕੀਤੇ ਅੰਤ ਸ਼ਹੀਦ ਗਏ।
ਦਿੱਤਾ ਸੀਸ ਗੁਰਜੰਟ ਸਿੰਘਾ ਨੌਵੇਂ ਗੁਰ ਤਣ ਗਏ ਜੀ।
ਸ਼੍ਰੀ ਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਸ਼੍ਰੀ ਗੁਰੂ ਤੇਗ ਬਹਾਦਰ ਚਾਦਰ ਬਣ ਗਏ ਜੀ।
ਹਿੰਦ ਦੀ
ਹੋ।